ਸੋ ਅੱਜ 139 ਜਿਹੜੇ SHO ਨੇ ਬਾਕੀ ਡਿਪਾਰਟਮੈਂਟਾਂ ਦੇ ਵੀ, ਉਹਨਾਂ ਨੂੰ ਵੀ ਨਵੀਆਂ ਗੱਡੀਆਂ, ਨਵੇਂ ਇਕਵਿਪਮੈਂਟ ਦਿੱਤੇ ਜਾ ਰਹੇ ਨੇ। ਦੇਖੋ, ਬਾਰਡਰ ਸਟੇਟ ਹੋਣ ਕਰਕੇ ਪੰਜਾਬ 'ਚ ਕੋਈ ਨਾ ਕੋਈ ਸ਼ਰਾਰਤੀ ਅਨਸਰ ਸ਼ਰਾਰਤਾਂ ਕਰਦੇ ਰਹਿੰਦੇ ਆ ਤੇ ਤੁਸੀਂ ਬੜੀ ਬਹਾਦਰੀ ਨਾਲ ਉਹਨਾਂ ਦਾ ਮੁਕਾਬਲਾ ਵੀ ਕਰਦੇ ਹੋ, ਪਰ ਕਈ ਵਾਰੀ ਕਿਉਂਕਿ ਅਪਰਾਧੀ ਜਿਹੜੇ ਨੇ ਉਹ ਮਾਡਰਨ ਹੋ ਗਏ, ਉਹਨਾਂ ਕੋਲੇ ਮਾਡਰਨ ਹਥਿਆਰ ਆ ਗਏ, ਕਈ ਵਾਰੀ ਆਪਾਂ ਤਕਨੀਕ ਪੱਖੋਂ ਪਿੱਛੇ ਰਹਿ ਜਾਂਦੇ ਸੀ। ਬਹਾਦਰੀ ਪੱਖੋਂ ਕੋਈ ਮੈਨੂੰ ਸ਼ੱਕ ਨਹੀਂ ਤੁਹਾਡੇ ਤੇ। ਸੋ ਅਸੀਂ ਫੈਸਲਾ ਕੀਤਾ ਫਿਰ ਕਿ ਤਕਨੀਕ ਪੱਖੋਂ ਪੰਜਾਬ ਪੁਲਿਸ ਨੂੰ ਬਿਲਕੁਲ ਅਪਗ੍ਰੇਡ ਕਰਨਾ ਹੈ। ਐਂਟੀ ਡਰੋਨ ਦਾ ਜਿਹੜਾ ਸਿਸਟਮ ਹੈ, ਉਹਦੇ ਜਿਹੜੇ ਪਾਇਲਟ ਚੱਲ ਰਹੇ ਨੇ, ਚੈਕਿੰਗ ਚੱਲ ਰਹੀ ਹੈ, ਤਾਂ ਕਿ ਜਿਹੜੇ ਡਰੋਨ ਆਉਂਦੇ ਆ ਸਰਹੱਦ ਪਾਰ ਤੋਂ, ਨਸ਼ੇ ਨੁਸ਼ੇ ਸੁੱਟ ਜਾਂਦੇ ਆ, ਉਹਨੂੰ ਆਪਾਂ ਇੱਧਰ ਆਉਣ ਹੀ ਨਾ ਦੇਈਏ। ਉਹਨੂੰ ਜਾਂ ਤਾਂ ਆਪਣੀ ਮਰਜ਼ੀ ਨਾਲ ਆਪਣੇ ਸੁੱਟੀਏ ਜਾਂ ਉਹਨੂੰ ਉੱਥੋਂ ਉੱਡਣ ਹੀ ਨਾ ਦੇਈਏ।